H P H news channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਜਿਹੜੇ ਮੇਰੇ ਵੱਲੋਂ, ਹਰਪ੍ਰੀਤ ਸਿੰਘ ਵੱਲੋਂ ਬਹੁਤ ਬਹੁਤ ਸਵਾਗਤ ਹੈ। ਅ, ਦੋਸਤੋ, ਅਸੀਂ ਤੁਹਾਨੂੰ ਵੱਖ-ਵੱਖ ਮੀਡੀਆ ਪਲੇਟਫਾਰਮ ਤੋਂ ਇਕੱਤਰ ਕੀਤੀ ਜਾਣਕਾਰੀ ਤੁਹਾਨੂੰ ਦਿਖਾਵਾਂਗੇ। ਜਿਸ ਤਰ੍ਹਾਂ ਹੀ ਤਾਜ਼ਾ ਹੀ ਦ- ਵਿਵਾਦ ਚੱਲ ਰਿਹਾ ਹੈਗਾ, ਵਿਵਾਦ ਨਹੀਂ, ਬਹੁਤ ਵੱਡੇ ਵੱਡੇ ਖੁਲਾਸੇ ਹੋ ਰਹੇ ਹੈਗੇ ਨਾਨਕਸਰ ਦੀ ਠਾਠ ਤੇ ਜਗਰਾਉਂ ਦੇ ਹੋਰ ਕਈ ਥਾਵਾਂ ਤੋਂ ਜਿਹੜੀਆਂ ਵੀਡੀਓ ਭਾਈ ਅੰਮ੍ਰਿਤਪਾਲ ਸਿੰਘ ਮਹਿਰੂ ਨੇ ਕੀਤੀਆਂ ਨੇ, ਕਾਫੀ ਸਾਰੀਆਂ ਇੰਟਰਵਿਊਆਂ ਅਲੱਗ-ਅਲੱਗ ਸੋਸ਼ਲ ਮੀਡੀਆ ਪਲੇਟਫਾਰਮ ਤੇ ਚੈਨਲਾਂ ਤੇ ਚੱਲੀਆਂ ਨੇ, ਤੇ ਅਸੀਂ ਵੀ ਤੁਹਾਨੂੰ ਉਸ ਦੇ ਹੀ ਕੁਝ ਅੰਸ਼ ਜਿਹੜੇ ਦਿਖਾਉਣ ਜਾ ਰਹੇ ਹਾਂ। ਉਮੀਦ ਕਰਦੇ ਹਾਂ ਕਿ ਤੁਸੀਂ ਉਹਨਾਂ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚਾਓ, ਤਾਂ ਕਿ ਇਹ ਜਿਹੜੀ ਸਾਡੇ ਪੰਜਾਬ ਦੇ ਵਿੱਚ ਚਿੱਟੀ ਸਿਉਂਕ ਫੈਲੀ ਹੋਈ ਹੈ, ਇਹਨੂੰ ਰੋਕਿਆ ਜਾ ਸਕੇ।
ਦੋਸਤੋ, ਹਾਜ਼ਰ ਹਾਂ ਇੱਕ ਹੋਰ ਰਿਪੋਰਟ ਲੈ ਕੇ। ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਆ ਰਹੀ ਹੈ ਸ੍ਰੀ ਅੰਮ੍ਰਿਤਸਰ ਸਾਹਿਬ ਦਰਬਾਰ ਸਾਹਿਬ ਤੋਂ, ਜਿੱਥੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਉੱਤੇ ਇੱਕ ਹਮਲਾ ਕੀਤਾ ਗਿਆ ਹੈ। ਇਹ ਹਮਲਾ ਜਾਨਲੇਵਾ ਹਮਲਾ ਹੋ ਸਕਦਾ ਸੀ। ਇਸ ਹਮਲੇ ਵਿੱਚ ਹਮਲਾਵਰ ਨਰਾਇਣ ਸਿੰਘ ਚੌੜਾ ਨਾਂ ਦੇ ਵਿਅਕਤੀ ਨੇ ਆਪਣੀ ਡੱਬ ਵਿੱਚੋਂ ਪਿਸਤੌਲ ਕੱਢ ਕੇ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਬਾਹਰ ਬੈਠੇ ਸੁਖਬੀਰ ਬਾਦਲ, ਜੋ ਕਿ ਦੋ ਦਿਨ ਪਹਿਲਾਂ ਸਿੰਘ ਸਾਹਿਬਾਨ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਉਹਨਾਂ ਨੂੰ ਲਾਈ ਗਈ ਧਾਰਮਿਕ ਤਨਖਾਹ ਭੁਗਤ ਰਹੇ ਸੀ, ਉਹਨਾਂ ਉੱਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਤੇ ਗੋਲੀ ਚਲਾਈ ਵੀ ਗਈ। ਇਹ ਤਾਂ ਮੁਸਤੈਦੀ ਕਹਿ ਸਕਦੇ ਹਾਂ ਸੁਖਬੀਰ ਸਿੰਘ ਬਾਦਲ ਦੇ ਨਾਲ ਖੜੇ ਇੱਕ ਸੇਵਾਦਾਰ ਦੀ, ਪੋਸੀਬਲ ਉਹਨਾਂ ਦੀ ਪਾਰਟੀ ਦਾ ਜਾਂ ਐਸਜੀਪੀਸੀ ਦਾ ਕੋਈ ਉਹ ਕਾਰਕੁਨ ਰਿਹਾ ਹੋਵੇਗਾ, ਜਿਸ ਨੇ ਨਰਾਇਣ ਸਿੰਘ ਚੌੜਾ ਨੂੰ ਜਾ ਕੇ ਜੱਫਾ ਪਾਇਆ। ਇਸ ਦੌਰਾਨ ਗੋਲੀ ਚੱਲੀ, ਲੇਕਿਨ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਸੋ ਪੰਥਕ ਕਚਹਿਰੀ ਵਿੱਚ ਆਪਣੇ ਬਜਰ ਗੁਨਾਹਾਂ, ਆਪਣੇ ਜੁਰਮਾਂ ਨੂੰ ਕਬੂਲਣ ਵਾਲੇ ਸੁਖਬੀਰ ਸਿੰਘ ਬਾਦਲ ਨੂੰ ਇੱਕ ਵਿਅਕਤੀ ਨੇ ਸਜ਼ਾ ਦੇਣ ਦੀ ਕੋਸ਼ਿਸ਼ ਕੀਤੀ। ਕੌਣ ਹੈ ਇਹ ਹਮਲਾਵਰ ਨਾਰਾਇਣ ਸਿੰਘ ਚੌੜਾ, ਜੋ ਕਿ ਇੱਕ ਮਿਲੀਟੈਂਟ ਗ੍ਰੇਡ ਦਾ ਖਾੜਕੂ ਰਹਿ ਚੁੱਕਾ ਹੈ? ਇਸ ਨੂੰ ਦਲ ਖਾਲਸਾ ਦੇ ਨਾਲ ਐਸੋਸੀਏਟ ਕੀਤਾ ਗਿਆ ਹੈ। ਜੋ ਜਾਣਕਾਰੀ ਉੱਭਰ ਰਹੀ ਹੈ, ਪਿਛਲੇ ਕੁਝ ਸਾਲਾਂ ਤੋਂ ਦਲ ਖਾਲਸਾ ਦੇ ਨਾਲ ਇਹ ਜੁੜਿਆ ਰਿਹਾ ਹੈ। ਲੇਕਿਨ ਸਾਥੀਓ, ਆਪਣੀ ਅੱਜ ਦੀ ਇਸ ਰਿਪੋਰਟ ਵਿੱਚ ਮੈਂ ਨਰਾਇਣ ਸਿੰਘ ਚੌੜਾ ਦਾ ਪੂਰਾ ਬੈਕਗ੍ਰਾਉਂਡ ਤੁਹਾਨੂੰ ਦੱਸਾਂਗਾ। ਬੁੜੈਲ ਜੇਲ੍ਹ ਬ੍ਰੇਕ ਨੂੰ ਮਾਸਟਰਮਾਈਂਡ ਕਰਨ ਤੋਂ ਕਈ ਸਾਲ, ਕਈ ਦਹਾਕੇ ਪਹਿਲਾਂ ਪਾਕਿਸਤਾਨ ਦੇ ਵਿੱਚ ਗੁਰੀਲਾ ਵਾਰਫੇਅਰ ਦੀ ਟ੍ਰੇਨਿੰਗ ਲੈ ਚੁੱਕੇ, ਐਕਸਪਲੋਸਿਵਸ ਹੈਂਡਲ ਕਰਨ ਤੇ ਉਹਨਾਂ ਨੂੰ ਸਮਗਲ ਕਰਨ ਦੀ ਟ੍ਰੇਨਿੰਗ ਲੈ ਚੁੱਕੇ ਨਰਾਇਣ ਸਿੰਘ ਚੌੜਾ ਦਾ ਅਪਰਾਧਿਕ ਪਿਛੋਕੜ ਕੀ ਹੈ? ਆਪਣੀ ਅੱਜ ਦੀ ਇਸ ਰਿਪੋਰਟ ਦੇ ਵਿੱਚ ਮੈਂ ਤੁਹਾਨੂੰ ਸਾਬਕਾ ਸੀਆਈਏ ਇੰਸਪੈਕਟਰ ਰਹਿ ਚੁੱਕੇ ਮਰਹੂਮ ਗੁਰਮੀਤ ਸਿੰਘ ਪਿੰਕੀ ਦੀ ਉਸ ਰਿਪੋਰਟ ਦਾ ਇੱਕ ਛੋਟਾ ਜਿਹਾ ਕਲਿੱਪ ਵੀ ਦਿਖਾਵਾਂਗਾ, ਸੁਣਵਾਵਾਂਗਾ, ਜਿਸ ਵਿੱਚ ਨਰਾਇਣ ਸਿੰਘ ਚੌੜਾ ਦੀ ਗ੍ਰਿਫਤਾਰੀ ਸੰਬੰਧੀ ਬਹੁਤ ਹੀ ਅਹਿਮ ਵੇਰਵਾ ਗੁਰਮੀਤ ਸਿੰਘ ਪਿੰਕੀ ਵੱਲੋਂ ਸਾਂਝਾ ਕੀਤਾ ਗਿਆ ਸੀ। ਸੋ ਦੋਸਤੋ, ਸਭ ਤੋਂ ਪਹਿਲਾਂ ਜ਼ਿਕਰ ਕਰ ਲੈਂਦੇ ਹਾਂ ਦਰਬਾਰ ਸਾਹਿਬ ਕੰਪਲੈਕਸ ਦੇ ਠੀਕ ਬਾਹਰ ਜਿੱਥੇ ਸੁਖਬੀਰ ਸਿੰਘ ਬਾਦਲ ਬਰਛਾ ਲੈ ਕੇ ਆਪਣੇ ਗਲੇ ਵਿੱਚ ਤਖਤੀ ਪਾ ਕੇ ਧਾਰਮਿਕ ਸਜ਼ਾ ਲਵਾ ਰਹੇ ਸਨ, ਉੱਥੇ ਕੀ ਹੋਇਆ ਉਸ ਘਟਨਾਕ੍ਰਮ ਉੱਤੇ।
ਦੱਸਿਆ ਜਾ ਰਿਹਾ ਕਿ ਨਰਾਇਣ ਸਿੰਘ ਚੌੜਾ ਕੱਲ ਤੋਂ ਹੀ ਦਰਬਾਰ ਸਾਹਿਬ ਕੰਪਲੈਕਸ ਦੇ ਆਲੇ ਦੁਆਲੇ ਘੁੰਮਦਾ ਪਿਆ ਸੀ। ਹੁਣ ਕਿਸੇ ਵੀ ਵਿਅਕਤੀ ਨੂੰ ਨਾ ਤਾਂ ਤੁਸੀਂ ਦਰਬਾਰ ਸਾਹਿਬ ਦੇ ਕੰਪਲੈਕਸ ਤੇ ਨਾ ਹੀ ਉਸ ਦੇ ਆਲੇ ਦੁਆਲੇ ਆਉਣ ਤੋਂ ਰੋਕ ਸਕਦੇ ਹੋ, ਤੇ ਅਜਿਹੇ ਅਨਸਰ ਜੋ ਕਿ ਕਿਸੇ ਸਮੇਂ ਮਿਲੀਟੈਂਟ ਰਹੇ, ਖਾੜਕੂ ਰਹੇ, ਉਹਨਾਂ ਦਾ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਆਣਾ ਜਾਣਾ ਆਮ ਹੈ। ਸੋ ਨਰਾਇਣ ਸਿੰਘ ਚੌੜਾ ਇਸ ਚੀਜ਼ ਦਾ ਪੋਸੀਬਲੀ ਜਾਇਜ਼ਾ ਪਿਛਲੇ ਇੱਕ ਦਿਨ ਤੋਂ ਲੈ ਰਿਹਾ ਸੀ ਕਿ ਧਾਰਮਿਕ ਸਜ਼ਾ ਲਵਾ ਰਹੇ ਸੁਖਬੀਰ ਬਾਦਲ ਦੇ ਆਲੇ ਦੁਆਲੇ ਕਿੱਡੀ ਸੁਰੱਖਿਆ ਹੈ। ਇੱਥੇ ਤੁਹਾਨੂੰ ਮੈਂ ਵੀ ਦੱਸਣਾ ਚਾਹਾਂਗਾ ਕਿ ਬੀਤੇ ਦਿਨ ਜਦੋਂ ਸੁਖਬੀਰ ਬਾਦਲ ਆਪਣੀ ਧਾਰਮਿਕ ਸਜ਼ਾ ਲਵਾਉਣ ਲਈ ਬੈਠਦੇ ਨੇ, ਬਰਛਾ ਹੱਥ ਵਿੱਚ ਫੜ ਕੇ, ਚੋਲਾ ਪਾ ਕੇ, ਗਲ ਵਿੱਚ ਤਖਤੀ ਪਾ ਕੇ, ਉਸ ਵਕਤ ਮੀਡੀਆ ਦੀ ਜਿਹੜੀ ਕਵਰੇਜ ਹੋ ਰਹੀ ਸੀ ਉਸ ਵਿੱਚ ਇਹ ਤਸਵੀਰਾਂ, ਵੀਡੀਓਜ਼ ਨਸ਼ਰ ਹੋਏ ਕਿ ਸੁਖਬੀਰ ਬਾਦਲ ਦੇ ਆਸ-ਪਾਸ ਉਹਨਾਂ ਦੀ ਸੁਰੱਖਿਆ ਦਾ ਪੂਰਾ ਘੇਰਾ ਹੈ। ਸੋ ਇਸ ਪ੍ਰਭਾਵ ਨੂੰ ਜਾਰੀ ਰੱਖਣ ਲਈ ਕਿ ਇੱਕ ਧਾਰਮਿਕ ਸਜ਼ਾ ਨੂੰ ਸੁਖਬੀਰ ਬਾਦਲ ਭੁਗਤ ਰਹੇ ਨੇ, ਉਹਨਾਂ ਦੀ ਸਿਕਿਉਰਿਟੀ ਨੂੰ ਥੋੜਾ ਜਿਹਾ ਪਿੱਛੇ ਕੀਤਾ ਗਿਆ, ਥੋੜਾ ਥੋੜਾ ਦੂਰ ਕੀਤਾ ਗਿਆ, ਤਾਂ ਕਿ ਇੱਕ ਕ੍ਰਿਟਿਸਿਜ਼ਮ ਜਿਹੜੀ ਨੁਕਤਾਚੀਨੀ ਸ਼ੁਰੂ ਹੋ ਗਈ ਸੀ ਕਿ ਇੱਕ ਵੀ ਵੀਆਈਪੀ ਵਾਂਗ ਸੁਖਬੀਰ ਬਾਦਲ ਆਪਣੀ ਧਾਰਮਿਕ ਤਨਖਾਹ ਲਵਾ ਰਹੇ ਨੇ, ਉਹ ਕੁਝ ਹੱਦ ਤੱਕ ਬੰਦ ਹੋ ਪਾਏ। ਲੇਕਿਨ ਨਰਾਇਣ ਸਿੰਘ ਚੌੜਾ ਜੋ ਕਿ ਡੱਬ ਵਿੱਚ ਪਿਸਤੌਲ ਲੈ ਕੇ ਅੱਜ ਸਵੇਰੇ ਸੁਖਬੀਰ ਬਾਦਲ ਦੇ ਬਿਲਕੁਲ ਸਾਹਮਣੇ ਕੁਝ ਫੁੱਟ ਦੀ ਦੂਰੀ ਉੱਤੇ ਪਹੁੰਚ ਜਾਂਦਾ ਹੈ, ਉਸ ਵੱਲੋਂ ਆਪਣੇ ਡੱਬ ਦੇ ਵਿੱਚ ਜਿਵੇਂ ਹੱਥ ਪਾਇਆ ਗਿਆ, ਸੁਖਬੀਰ ਬਾਦਲ ਦੇ ਆਸ-ਪਾਸ ਆਲੇ ਦੁਆਲੇ ਜਿਹੜੇ ਸੇਵਾਦਾਰ ਹੈ, ਕਹਿ ਲਈਏ ਕਿ ਉਹਨਾਂ ਦੀ ਇੱਕ ਇਨਫਾਰਮਲ ਸੁਰੱਖਿਆ ਦਾ ਘੇਰਾ ਸੀ, ਉਹਨਾਂ ਨੂੰ ਸ਼ੱਕ ਹੋਇਆ। ਨਰਾਇਣ ਸਿੰਘ ਚੌੜਾ ਵੱਲ ਇੱਕ ਸੇਵਾਦਾਰ ਵਧਿਆ, ਲੇਕਿਨ ਇੰਨੀ ਦੇਰ ਤੱਕ ਨਰਾਇਣ ਸਿੰਘ ਚੌੜਾ ਨੇ ਆਪਣੀ ਡੱਬ ਵਿੱਚੋਂ ਪਿਸਤੌਲ ਕੱਢ ਲਈ ਸੀ। ਉਹ ਸੁਖਬੀਰ ਬਾਦਲ ਉੱਤੇ ਏਮ ਨਹੀਂ ਕਰ ਪਾਇਆ। ਉਸ ਦੀ ਪਿਸਟਲ ਦਾ ਜਿਹੜਾ ਮਜ਼ਲ ਸੀ, ਮੂੰਹ ਸੀ, ਉਹ ਉਤਲੇ ਪਾਸੇ ਸੀ, ਜਦੋਂ ਕਿ ਸੇਵਾਦਾਰ ਨੇ ਉਸ ਨੂੰ ਫੜਿਆ, ਲੇਕਿਨ ਇਸ ਦੌਰਾਨ ਇੱਕ ਫਾਇਰ ਉਸ ਵੱਲੋਂ ਕੱਢਤਾ ਜਾਂਦਾ ਹੈ। ਇੱਕ ਬਹੁਤ ਹੀ ਖਤਰਨਾਕ ਸਥਿਤੀ ਸੀ ਜਦੋਂ ਕਿ ਸੁਖਬੀਰ ਸਿੰਘ ਬਾਦਲ ਅਤੇ ਨਰਾਇਣ ਸਿੰਘ ਚੌੜਾ ਦਰਮਿਆਨ ਸਿਰਫ ਦੋ ਵਿਅਕਤੀ ਰਹਿ ਗਏ ਸਨ। ਇੱਕ ਵਿਅਕਤੀ ਜੋ ਕਿ ਚੌੜਾ ਵੱਲ ਵੱਧ ਕੇ ਉਸ ਦੇ ਹੱਥਾਂ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਜਿਸ ਵਿੱਚੋਂ ਕਾਮਯਾਬ ਕੁਝ ਹੱਦ ਤੱਕ ਰਿਹਾ, ਤੇ ਦੂਸਰਾ ਵਿਅਕਤੀ ਜਿਸ ਨੇ ਸੁਖਬੀਰ ਬਾਦਲ ਨੂੰ ਕਵਰ ਦਿੱਤਾ। ਜੇ ਇਹ ਵਿਅਕਤੀ, ਯਾਨੀ ਕਿ ਉਹ ਵਿਅਕਤੀ ਜਿਸਨੇ ਨਰਾਇਣ ਸਿੰਘ ਚੌੜਾ ਦੀ ਬਾਹਾਂ ਹੱਥਾਂ ਨੂੰ ਫੜਿਆ, ਉਸ ਨੂੰ ਜੱਫਾ ਪਾਇਆ, ਜੇ ਉਹ ਕਾਮਯਾਬ ਨਾ ਹੁੰਦਾ ਤਾਂ ਚੌੜਾ ਵੱਲੋਂ ਗੋਲੀਆਂ ਚੱਲੀਆਂ ਸੀ, ਜਿਸ ਵਿੱਚ ਸੁਖਬੀਰ ਬਾਦਲ ਦਾ ਵੀ ਨੁਕਸਾਨ ਹੋ ਸਕਦਾ ਸੀ। ਜਿਹੜਾ ਵਿਅਕਤੀ ਸੁਖਬੀਰ ਬਾਦਲ ਨੂੰ ਕਵਰ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ ਉਸ ਦਾ ਵੀ ਨੁਕਸਾਨ ਹੋ ਸਕਦਾ ਸੀ। ਦੋਸਤੋ, ਇਹ ਘਟਨਾ ਬੇਹੱਦ ਨਿੰਦਣਯੋਗ ਹੈ, ਬਹੁਤ ਹੀ ਮੰਦਭਾਗੀ ਹੈ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਾਲ ਦੋ ਹਜ਼ਾਰ ਪੰਦਰਾਂ ਦੌਰਾਨ ਅਕਾਲੀ ਦਲ ਭਾਜਪਾ ਦੇ ਕਾਰਜਕਾਲ ਵੇਲੇ ਹੋਈਆਂ ਬੇਅਦਬੀਆਂ ਤੇ ਇਹਨਾਂ ਤੋਂ ਪਹਿਲਾਂ ਕਈ ਸਾਲ ਪਹਿਲਾਂ ਜਿਹੜਾ ਘਟਨਾਕ੍ਰਮ ਰਿਹਾ, ਗੁਰਮੀਤ ਰਾਮ ਰਹੀਮ ਨੂੰ ਫਰਜ਼ੀਵਾੜੇ ਦੇ ਜ਼ਰੀਏ ਇੱਕ ਮਾਫੀ ਜਿਹੜੀ ਦਵਾਈ ਗਈ, ਡੇਰੇ ਸੱਚੇ ਸੌਦੇ ਦੇ ਨਾਲ ਵੋਟਾਂ ਦੀ ਸੌਦੇਬਾਜ਼ੀ, ਇਸ ਪੂਰੇ ਘਟਨਾਕ੍ਰਮ ਦੇ ਵਿੱਚ ਸੁਖਬੀਰ ਸਿੰਘ ਬਾਦਲ ਦੀ ਬਤੌਰ ਅਕਾਲੀ ਦਲ ਪ੍ਰਧਾਨ ਇੱਕ ਨਾਪੱਖੀ ਭੂਮਿਕਾ, ਇੱਕ ਗਲਤ ਭੂਮਿਕਾ, ਜਿਸ ਦਾ ਖੁਲਾਸਾ ਖੁੱਲ੍ਹ ਕੇ ਪਬਲਿਕ ਡੋਮੇਨ ਦੇ ਵਿੱਚ ਅੜਤਾਲੀ ਘੰਟੇ ਪਹਿਲਾਂ ਹੀ ਹੋਇਆ ਸੀ, ਉਸ ਨੂੰ ਲੈ ਕੇ ਨਫ਼ਰਤ ਲੋਕਾਂ ਦੇ ਮਨਾਂ ਵਿੱਚ ਕੁੜੱਤਨ ਰਹੀ ਹੋਏਗੀ। ਲੇਕਿਨ ਸ੍ਰੀ ਅਕਾਲ ਤਖਤ ਸਾਹਿਬ ਪੰਥਕ ਸਰਮੌਰ ਕਚਹਿਰੀ ਵੱਲੋਂ ਆਏ ਫੈਸਲੇ ਤੋਂ ਬਾਅਦ ਇਸ ਕੁੜੱਤਨ, ਇਸ ਨਫ਼ਰਤ ਦਾ ਕੋਈ ਜ਼ਿਆਦਾ ਕਾਰਨ ਬਣਦਾ ਨਹੀਂ ਸੀ। ਲੇਕਿਨ ਨਰਾਇਣ ਸਿੰਘ ਚੌੜਾ ਜਾਂ ਅਜਿਹੇ ਬਹੁਤ ਸੇ ਅਨਸਰ ਜੋ ਕਿ ਅੰਦਰ ਹੀ ਅੰਦਰ ਇਹ ਟੀਸ ਲੈ ਕੇ ਬੈਠੇ ਸੀ, ਗੁੱਸਾ ਲੈ ਕੇ ਬੈਠੇ ਹੋ ਸਕਦੇ ਨੇ ਕਿ ਸ਼ਾਇਦ ਓਡੀ ਸਜ਼ਾ ਸੁਖਬੀਰ ਬਾਦਲ ਨੂੰ ਨਹੀਂ ਦਿੱਤੀ ਗਈ। ਲੇਕਿਨ ਦੋਸਤੋ, ਇਸ ਤਰੀਕੇ ਦੀ ਕੋਈ ਵੀ ਹਿੰਸਕ ਵਾਰਦਾਤ ਨਾਕਾਬਿਲੇ ਬਰਦਾਸ਼ਤ ਹੈ। ਇੱਕ ਸੱਭਿਅਕ ਸਮਾਜ ਦੇ ਵਿੱਚ ਇੱਕ ਪਵਿੱਤਰ ਸਥਾਨ ਉੱਤੇ ਕਿਸੇ ਵਿਅਕਤੀ ਦਾ ਕਤਲ ਕਰਨ ਦੀ ਕੋਸ਼ਿਸ਼ ਕਰਨਾ, ਉਹ ਵੀ ਉਸ ਵਿਅਕਤੀ ਦਾ ਜੋ ਕਿ ਅਕਾਲ ਤਖਤ ਸਾਹਿਬ ਦੇ ਨਿਰਦੇਸ਼, ਉਹਨਾਂ ਦੇ ਆਦੇਸ਼ਾਂ ਮੁਤਾਬਕ ਧਾਰਮਿਕ ਸਜ਼ਾ ਭੁਗਤਦਾ ਪਿਆ ਹੋਵੇ, ਇਹ ਬਿਲਕੁਲ ਗਲਤ ਹੈ। ਤੇ ਹੁਣ ਆ ਜਾਂਦੇ ਆਪਾਂ ਨਰਾਇਣ ਸਿੰਘ ਚੌੜਾ ਦੇ ਉੱਤੇ। ਇਹ ਕੌਣ ਵਿਅਕਤੀ ਹੈ, ਇਸ ਦਾ ਕੀ ਪਿਛੋਕੜ ਹੈ? ਦੋਸਤੋ, ਦੋ ਹਜ਼ਾਰ ਅਠਾਰਾਂ ਦੇ ਵਿੱਚ ਨਰਾਇਣ ਸਿੰਘ ਚੌੜਾ ਪੰਜ ਸਾਲ ਜੇਲ੍ਹ ਭੁਗਤਣ ਤੋਂ ਬਾਅਦ ਬਾਹਰ ਆਇਆ। ਬੀਤੇ ਛੇ ਸਾਲਾਂ ਤੋਂ ਪੰਥਕ ਅਤੇ ਧਾਰਮਿਕ ਹਲਕਿਆਂ ਦੇ ਵਿੱਚ ਸਰਗਰਮ ਸੀ, ਕੁਝ ਹੱਦ ਤੱਕ ਸਿਆਸੀ ਗਤੀਵਿਧੀਆਂ ਦੇ ਵਿੱਚ ਵੀ, ਲੇਕਿਨ ਦਲ ਖਾਲਸਾ ਦੇ ਨਾਲ ਇਸ ਦਾ ਕਨੈਕਸ਼ਨ ਦੱਸਿਆ ਜਾਂਦਾ ਹੈ। ਲੇਕਿਨ ਇਸ ਦਾ ਜਿਹੜਾ ਬੈਕਗ੍ਰਾਉਂਡ ਹੈ, ਪਿਛੋਕੜ ਹੈ, ਉਹ ਦੋ ਹਜ਼ਾਰ ਅਠਾਰਾਂ ਜਾਂ ਦੋ ਹਜ਼ਾਰ ਤੇਰਾਂ ਤੋਂ ਨਹੀਂ ਬਲਕਿ ਉੱਨੀ ਸੌ ਚੁਰਾਸੀ ਦੇ ਸਾਲਾਂ ਤੋਂ ਪਹਿਲਾਂ ਤੋਂ ਸ਼ੁਰੂ ਹੁੰਦਾ ਹੈ। ਖਾੜਕੂਵਾਦ ਦੇ ਦੌਰ ਦੇ ਵਿੱਚ ਸਰਗਰਮ ਰਹੇ ਪੁਲਿਸ ਅਤੇ ਖੁਫੀਆ ਮਹਿਕਮੇ ਦੇ ਜਾਣਕਾਰ ਦੱਸਦੇ ਨੇ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਨਰਾਇਣ ਸਿੰਘ ਚੌੜਾ ਪਾਕਿਸਤਾਨ ਨਿਕਲ ਜਾਂਦਾ ਹੈ, ਜਿੱਥੇ ਉਸ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਹੁਣ ਚੌੜਾ ਦੀ ਜਿਹੜੀ U S P, unique selling proposition ਕਹਿ ਲਈਏ ਜਾਂ ਉਸ ਦੀ ਖਾਸੀਅਤ ਖਾੜਕੂ ਹਲਕਿਆਂ ਦੇ ਵਿੱਚ ਮੰਨੀ ਗਈ, ਉਹ ਸੀ ਇੱਕ ਪਲਾਨਰ ਦੀ, ਲੌਜਿਸਟੀਕਲ ਇਮਦਾਦ ਮੁਹੱਈਆ ਕਰਾਉਣ ਵਾਲੇ, ਵਾਰਦਾਤਾਂ, ਵੱਡੀਆਂ ਘਟਨਾਵਾਂ ਨੂੰ ਮਾਸਟਰਮਾਈਂਡ ਕਰਨ ਵਾਲੇ ਇੱਕ ਐਸੇ ਸਰਗਨਾ ਦੀ ਜੋ ਕਿ ਪਾਕਿਸਤਾਨ ਦੇ ਵਿੱਚ ਬੈਠ ਕੇ ਵੀ ਬਹੁਤ ਸੀਆਂ ਅਜਿਹੀਆਂ ਵਾਰਦਾਤਾਂ ਨੂੰ ਪਲਾਨ ਕਰਦਾ ਰਿਹਾ। ਲੇਕਿਨ ਕੁਝ ਸਾਲ ਬਾਅਦ ਇਹ ਵਾਪਸ ਇੰਡੀਆ ਆ ਜਾਂਦਾ ਹੈ, ਭਾਰਤ ਆ ਜਾਂਦਾ ਹੈ, ਜਿੱਥੇ ਇਸ ਦੇ ਖਿਲਾਫ ਦਰਜਨਾਂ ਦੀ ਗਿਣਤੀ ਦੇ ਵਿੱਚ ਮੁਕੱਦਮੇ ਦਰਜ ਕੀਤੇ ਗਏ, ਇਸ ਨੂੰ ਜੇਲ੍ਹਾਂ ਵਿੱਚ ਵੀ ਰੱਖਿਆ ਗਿਆ। ਦੋਸਤੋ, ਉਹ ਨਾਰਾਇਣ ਸਿੰਘ ਚੌੜਾ ਜੋ ਕਿ ਐਸੈਂਸ਼ੀਅਲੀ, ਇਫੈਕਟਿਵਲੀ ਇੱਕ ਲੌਜਿਸਟੀਕਲ ਪਲਾਨਰ ਸੀ, ਜਿਸ ਦਾ ਕੰਮ ਵਾਰਦਾਤਾਂ ਨੂੰ ਅੰਜਾਮ ਦਿਵਾਉਣਾ ਹੁੰਦਾ ਸੀ, ਨਾ ਕਿ ਵਾਰਦਾਤਾਂ ਨੂੰ ਖੁਦ ਅੰਜਾਮ ਦੇਣਾ। ਸੁਖਬੀਰ ਬਾਦਲ ਉੱਤੇ ਆਪਣੀ ਡੱਬ ਵਿੱਚੋਂ ਪਿਸਤੌਲ ਕੱਢ ਕੇ ਉਸਨੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਜਿਸ ਵਿੱਚ ਉਹ ਕਾਮਯਾਬ ਨਹੀਂ ਹੋ ਪਾਇਆ। ਇਸ ਦਾ ਇੱਕ ਵੱਡਾ ਕਾਰਨ ਇਹ ਵੀ ਸੀ ਕਿ ਨਰਾਇਣ ਸਿੰਘ ਚੌੜਾ ਦੀ ਉਮਰ ਵੀ ਕਾਫੀ ਹੋ ਚੁੱਕੀ ਹੈ। ਉਹ ਦੌਰ ਵੱਖਰਾ ਸੀ, ਉਹ ਸਮਾਂ ਵੱਖਰਾ ਸੀ, ਲੇਕਿਨ ਐਕਟਿਵ ਵਾਰਦਾਤਾਂ ਦੇ ਵਿੱਚ ਨਰਾਇਣ ਸਿੰਘ ਚੌੜਾ ਦੀ ਉਸ ਲੈਵਲ ਦੀ ਭੂਮਿਕਾ ਨਹੀਂ ਵੇਖੀ ਗਈ ਜਿੰਨੀ ਕਿ ਬਤੌਰ ਇੱਕ ਪਲਾਨਰ ਉਸ ਦੀ ਵੇਖੀ ਗਈ ਹੈ। ਕਈ ਵਾਰਦਾਤਾਂ ਚੌੜਾ ਵੱਲੋਂ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਅੰਜਾਮ ਦਵਾਈਆਂ ਗਈਆਂ, ਜਿਨ੍ਹਾਂ ਵਿੱਚੋਂ ਇੱਕ ਵਾਰਦਾਤ ਦਾ ਜਿਹੜਾ ਜ਼ਿਕਰ ਮੈਂ ਖਾਸ ਤੌਰ ਉੱਤੇ ਕਰਨਾ ਚਾਹਾਂਗਾ, ਉਹ ਸੀ ਸਰਕਟ ਹਾਊਸ ਅੰਮ੍ਰਿਤਸਰ ਵਿਖੇ ਇੱਕ ਕਾਰ ਦੇ ਵਿੱਚ ਆਰ ਡੀ ਐਕਸ ਰੱਖ ਕੇ, ਬਰੂਦ ਰੱਖ ਕੇ ਉੱਥੇ ਇੱਕ ਬਹੁਤ ਹੀ ਵੱਡਾ ਧਮਾਕਾ, ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਨਾ। ਇਹ ਸਾਲ ਦੋ ਹਜ਼ਾਰ ਦਸ ਦੀ ਗੱਲ ਹੈ, ਜਦੋਂ ਪੰਜਾਬ ਦੇ ਵਿੱਚ ਖਾੜਕੂਵਾਦ ਦਾ ਖਾਤਮਾ ਹੋਏ ਵੀ ਤਕਰੀਬਨ ਡੇਢ ਦਹਾਕੇ ਦੇ ਨੇੜੇ ਸਮਾਂ ਹੋ ਚੁੱਕਾ ਸੀ। ਇਸ ਤੋਂ ਪਹਿਲਾਂ ਦੀਆਂ ਬਹੁਤ ਗਤੀਵਿਧੀਆਂ ਰਹੀਆਂ, ਤੁਹਾਨੂੰ ਯਾਦ ਹੋਏਗਾ, ਅੱਜ ਤੋਂ ਕੁਝ ਮਹੀਨੇ ਪਹਿਲਾਂ ਮੈਂ ਇੱਕ ਰਿਪੋਰਟ ਬਣਾਈ ਸੀ, ਜਿਸ ਵਿੱਚ ਮੈਂ ਜ਼ਿਕਰ ਕੀਤਾ ਸੀ ਪਰਮਜੀਤ ਸਿੰਘ ਪੰਜਵੜ ਦੇ ਨਾਲ ਜੁੜੇ ਰਹੇ ਉਸ ਦੇ ਡਰਾਈਵਰ ਰਹੇ ਰਤਨਦੀਪ ਸਿੰਘ ਦਾ, ਜਿਸ ਦਾ ਕਤਲ ਕੁਝ ਮਹੀਨੇ ਪਹਿਲਾਂ ਨਵਾਂ ਸ਼ਹਿਰ ਜ਼ਿਲ੍ਹੇ ਵਿੱਚ ਕੀਤਾ ਗਿਆ ਸੀ। ਸੋ ਰਤਨਦੀਪ ਸਿੰਘ ਦੇ ਨਾਲ ਰਲ ਕੇ ਜਿਹੜਾ ਆਰਡੀਐਕਸ ਧਮਾਕਾ ਦੋ ਹਜ਼ਾਰ ਦਸ ਦੇ ਵਿੱਚ ਅੰਮ੍ਰਿਤਸਰ ਸਰਕਟ ਹਾਊਸ ਦੇ ਨੇੜੇ ਕੀਤਾ ਜਾਣਾ ਸੀ, ਉਸ ਦਾ ਮਾਸਟਰਮਾਈਂਡ ਕੋਈ ਹੋਰ ਨਹੀਂ ਬਲਕਿ ਇਹੀ ਨਾਰਾਇਣ ਸਿੰਘ ਚੌੜਾ ਸੀ। ਲੇਕਿਨ ਦੋ ਹਜ਼ਾਰ ਦਸ ਦੀ ਇਸ ਵਾਰਦਾਤ, ਜਿਸ ਲਈ ਕਿ ਉਸ ਨੂੰ ਫੜਿਆ ਗਿਆ, ਜੇਲ੍ਹ ਦੇ ਵਿੱਚ ਪਾਇਆ ਗਿਆ, ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਅਠਾਰਾਂ ਦਰਮਿਆਨ ਉਹ ਜੇਲ੍ਹ ਦੇ ਵਿੱਚ ਰਿਹਾ। ਕਈ ਹੋਰ ਮੁਕੱਦਮੇ ਵੀ ਉਸ ਉੱਤੇ ਦਰਜ ਸਨ। ਦੋ ਹਜ਼ਾਰ ਦਸ ਤੋਂ ਚਾਰ ਸਾਲ ਪਹਿਲਾਂ ਦੋ ਹਜ਼ਾਰ ਸੱਤ ਦੀ ਉਹ ਸਭ ਤੋਂ ਵੱਡੀ ਵਾਰਦਾਤ, ਜਿਸ ਵਿੱਚ ਨਾਰਾਇਣ ਸਿੰਘ ਚੌਰਾ ਦੀ ਇੱਕ ਬਹੁਤ ਹੀ ਅਹਿਮ ਭੂਮਿਕਾ ਸੀ ਬਤੌਰ ਲੌਜਿਸਟੀਕਲ ਪਲੈਨਰ, ਬਤੌਰ ਮਾਸਟਰਮਾਈਂਡ, ਬੁੜੈਲ ਜੇਲ੍ਹ ਬ੍ਰੇਕ, ਚੰਡੀਗੜ੍ਹ ਦੀ ਮਾਡਲ ਜੇਲ੍ਹ ਬੁੜੈਲ, ਜਿੱਥੋਂ ਇੱਕ ਸੁਰੰਗ ਖੋਦ ਕੇ ਸਾਬਕਾ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਾਤਲ ਜਗਤਾਰ ਸਿੰਘ ਹਵਾਰਾ, ਜਗਤਾਰ ਸਿੰਘ ਤਾਰਾ ਅਤੇ ਪਰਮਜੀਤ ਸਿੰਘ ਪਿਉਰਾ ਫਰਾਰ ਹੋਣ ਵਿੱਚ ਕਾਮਯਾਬ ਰਹੇ। ਉਸ ਪੂਰੀ ਦੀ ਪੂਰੀ ਸਾਜ਼ਿਸ਼ ਨੂੰ, ਉਸ ਪੂਰੇ ਦੇ ਪੂਰੇ ਪਲਾਨ ਨੂੰ ਐਗਜ਼ੀਕਿਊਟ ਕਰਵਾਉਣ ਦੇ ਵਿੱਚ ਸਭ ਤੋਂ ਅਹਿਮ ਰੋਲ ਸੀ ਨਰਾਇਣ ਸਿੰਘ ਚੌਰਾ ਦਾ। ਹੁਣ ਨਰਾਇਣ ਸਿੰਘ ਚੌਰਾ ਉਹੀ ਵਿਅਕਤੀ ਸੀ ਜਿਸ ਨੇ ਮੱਝਾਂ ਨੂੰ ਬੰਨ੍ਹਣ ਵਾਲੇ ਸੰਗਲ ਤਿਆਰ ਕੀਤੇ, ਆਪਣੇ ਕੁਝ ਸਾਥੀਆਂ ਦੇ ਨਾਲ ਇੱਕ ਕਾਰ ਦੇ ਵਿੱਚ ਸਵਾਰ ਹੋ ਕੇ ਉਸ ਰਾਤ, ਜਿਸ ਰਾਤ ਹਵਾਰਾ, ਪਿਉਰਾ ਅਤੇ ਤਾਰਾ ਫਰਾਰ ਹੋਏ, ਇਹ ਲੋਕ ਬੁੜੈਲ ਜੇਲ੍ਹ ਦੇ ਬਾਹਰ ਪਹੁੰਚਦੇ ਨੇ। ਬੁੜੈਲ ਜੇਲ੍ਹ ਦੇ ਬਾਹਰ ਉਹ ਟਰਾਂਸਫਾਰਮਰ ਜਿੱਥੋਂ ਕਿ ਬੁੜੈਲ ਜੇਲ੍ਹ ਨੂੰ ਬਿਜਲੀ ਦੀ ਸਪਲਾਈ ਦਿੱਤੀ ਜਾ ਰਹੀ ਸੀ, ਉਸ ਟਰਾਂਸਫਾਰਮਰ ਨੂੰ ਸ਼ਾਰਟ ਸਰਕਟ ਕੀਤਾ ਜਾਂਦਾ ਹੈ। ਹਾਈ ਟੈਂਸ਼ਨ ਵਾਇਰਸ ਦੇ ਉੱਤੇ ਮੱਝਾਂ ਵਾਲੇ ਸੰਗਲ ਸਿੱਟ ਕੇ ਇਹਨਾਂ ਤਾਰਾਂ ਨੂੰ ਸ਼ਾਰਟ ਸਰਕਟ ਕਰਕੇ ਜੇਲ੍ਹ ਦੀ ਬਿਜਲੀ ਫੇਲ ਕੀਤੀ ਜਾਂਦੀ ਹੈ, ਜੋ ਕਿ ਕਈ ਘੰਟੇ ਤੱਕ ਬੰਦ ਰਹੀ। ਹੁਣ ਕਿਉਂਕਿ ਜੇਲ੍ਹ ਦੇ ਬਾਹਰ ਨਾਰਾਇਣ ਸਿੰਘ ਚੌਰਾ ਅਤੇ ਉਸ ਦੇ ਸਾਥੀਆਂ ਨੇ ਜੇਲ੍ਹ ਦੀ ਪਾਵਰ ਸਪਲਾਈ ਨੂੰ ਸ਼ਾਰਟ ਸਰਕਟਿੰਗ ਦੇ ਜ਼ਰੀਏ ਬੰਦ ਕਰਤਾ ਸੀ, ਆਪਣੇ ਬੈਰਕ ਤੋਂ ਕਈ ਫੁੱਟ ਗਹਿਰੀ ਅਤੇ ਕਈ ਫੁੱਟ ਲੰਬੀ ਸੁਰੰਗ ਖੋਦ ਕੇ ਤਾਰਾ, ਹਵਾਰਾ, ਪਿਉਰਾ ਅਤੇ ਉਹਨਾਂ ਦਾ ਚੌਥਾ ਸਾਥੀ ਦੇਵੀ ਸਿੰਘ ਬੈਰਕਾਂ ਤੋਂ ਜੇਲ੍ਹ ਦੇ ਕੰਪਾਊਂਡ ਤੱਕ ਪਹੁੰਚਣ ਵਿੱਚ ਕਾਮਯਾਬ ਰਹੇ, ਜਿੱਥੇ ਉਸ ਸੁਰੰਗ ਦਾ ਮੂੰਹ ਖੁੱਲਦਾ ਸੀ। ਕਿਉਂਕਿ ਬਿਜਲੀ ਨਹੀਂ ਸੀ, ਪਾਵਰ ਸਪਲਾਈ ਨਹੀਂ ਸੀ, ਸੋ ਜਿਹੜੇ ਵਾਚ ਟਾਵਰ ਜਿਸ ਉੱਤੇ ਗਾਰਡ ਖੜੀ ਸੀ, ਸੀਆਰਪੀਐਫ ਦੇ ਜਵਾਨ ਖੜੇ ਸੀ, ਉਹਨਾਂ ਨੂੰ ਇਹਨਾਂ ਦੇ ਨਿਕਲਣ ਦਾ, ਸੁਰੰਗ ਚੋਂ ਨਿਕਲਣ ਦਾ ਪਤਾ ਨਹੀਂ ਲੱਗਿਆ। ਜਿਸ ਤੋਂ ਬਾਅਦ ਆਖਰੀ ਜਿਹੜੀ ਜੇਲ੍ਹ ਦੀ ਦੀਵਾਰ ਸੀ, ਉਸ ਨੂੰ ਕੁੱਦਣ ਤੋਂ ਬਾਅਦ ਇਹ ਲੋਕ ਨਾਰਾਇਣ ਚੌੜੇ ਅਤੇ ਉਸ ਦੇ ਨਾਲ ਆਏ ਸਾਥੀਆਂ ਦੇ ਨਾਲ ਇੱਕ ਹੀ ਗੱਡੀ ਦੇ ਵਿੱਚ ਬੈਠ ਕੇ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਕਈ ਸਾਲ ਤੱਕ ਤਾਰਾ, ਪਿਉਰਾ ਅਤੇ ਹਵਾਰਾ ਫਰਾਰ ਰਹੇ। ਨਾਰਾਇਣ ਸਿੰਘ ਚੌੜਾ ਨੂੰ ਬਹੁਤ ਹੀ ਛੇਤੀ ਗ੍ਰਿਫਤਾਰ ਕਰ ਲਿਆ ਗਿਆ। ਹੁਣ ਚੰਡੀਗੜ੍ਹ ਦੀ ਬੁੜੈਲ ਜੇਲ੍ਹ ਬ੍ਰੇਕ ਦੇ ਵਿੱਚ ਨਾਰਾਇਣ ਸਿੰਘ ਚੌਰਾ ਦੀ ਭੂਮਿਕਾ ਦੇ ਬਾਰੇ ਜਾਣਕਾਰੀ ਉੱਭਰਦੇ ਜ਼ਿਆਦਾ ਸਮਾਂ ਨਹੀਂ ਲੱਗਾ। ਇਨਫੈਕਟ ਕੁਝ ਹੀ ਦਿਨ ਬਾਅਦ ਪੁਲਿਸ ਨੇ ਜਦੋਂ ਇਸ ਮਾਮਲੇ ਨੂੰ ਲੈ ਕੇ ਧਰਪਕੜ ਸ਼ੁਰੂ ਕੀਤੀ, ਬੇਸ਼ੱਕ ਹਵਾਰਾ, ਤਾਰਾ, ਪਿਉਰਾ ਤੇ ਦੇਵੀ ਸਿੰਘ ਉਹਨਾਂ ਦੇ ਹੱਥ ਨਹੀਂ ਲੱਗੇ, ਲੇਕਿਨ ਨਾਰਾਇਣ ਸਿੰਘ ਚੌਰਾ ਨੂੰ ਬਹੁਤ ਹੀ ਛੇਤੀ ਫੜ ਲਿਆ ਗਿਆ ਸੀ।
ਪੰਜਾਬ ਪੁਲਿਸ ਦੇ ਸਾਬਕਾ ਸੀ ਆਈ ਏ ਦੇ ਇੰਸਪੈਕਟਰ ਰਹਿ ਚੁੱਕੇ ਗੁਰਮੀਤ ਸਿੰਘ ਪਿੰਕੀ, ਜੋ ਕਿ ਹੁਣ ਇਸ ਦੁਨੀਆ ਵਿੱਚ ਨਹੀਂ ਨੇ, ਉਹਨਾਂ ਦੇ YouTube channel ਉੱਤੇ ਨਰਾਇਣ ਸਿੰਘ ਚੌੜਾ ਨੂੰ ਕਿਵੇਂ ਕਿੱਥੋਂ ਫੜਿਆ ਗਿਆ ਸੀ, ਕੰਵਰ ਧਾਮੀ ਦੇ ਘਰੋਂ ਕਿਵੇਂ ਨਰਾਇਣ ਸਿੰਘ ਚੌੜਾ ਦੀ ਗ੍ਰਿਫਤਾਰੀ ਚੰਡੀਗੜ੍ਹ ਪੁਲਿਸ ਨੇ ਕੀਤੀ, ਕਿਉਂਕਿ ਪੈਰਲਲੀ ਸਾਈਮਲਟੇਨੀਅਸਲੀ ਪੰਜਾਬ ਪੁਲਿਸ ਦੀ ਟੀਮ ਵੀ ਨਰਾਇਣ ਸਿੰਘ ਚੌੜਾ ਨੂੰ ਗ੍ਰਿਫਤਾਰ ਕਰਨ ਲਈ ਪਹੁੰਚ ਚੁੱਕੀ ਸੀ। ਸੋ ਖਬਰਾਂ ਦੋਹਾਂ ਪੁਲਿਸਾਂ ਕੋਲ ਸੀ, ਲੇਕਿਨ ਅਖੀਰ ਦੇ ਵਿੱਚ ਕਿਵੇਂ ਚੰਡੀਗੜ੍ਹ ਪੁਲਿਸ ਦਾ ਮਾਮਲਾ ਹੋਣ ਦੇ ਕਾਰਨ ਨਰਾਇਣ ਸਿੰਘ ਚੌੜਾ ਨੂੰ ਚੰਡੀਗੜ੍ਹ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਤੇ ਬਾਅਦ ਦੇ ਵਿੱਚ ਪੰਜਾਬ ਪੁਲਿਸ ਨੇ ਵੀ ਪੁੱਛਗਿੱਛ ਕੀਤੀ। ਗੁਰਮੀਤ ਸਿੰਘ ਪਿੰਕੀ ਦੇ YouTube channel ਉੱਤੇ ਉਸ ਵੀਡੀਓ ਕਲਿੱਪ ਦਾ ਮੈਂ ਥੋੜ੍ਹਾ ਜਿਹਾ ਹਿੱਸਾ ਤੁਹਾਨੂੰ ਅੱਜ ਆਪਣੀ ਇਸ ਰਿਪੋਰਟ ਦੇ ਵਿੱਚ ਜ਼ਰੂਰ ਸੁਣਾਵਾਂਗਾ, ਜਿਸ ਵਿੱਚ ਚੌੜਾ ਨੂੰ ਕਿਵੇਂ ਫੜਿਆ ਗਿਆ, ਕਿਹੜੇ ਵਕੀਲ ਦੀ ਮੁਖਬਰੀ ਦੇ ਕਾਰਨ ਚੌੜਾ ਗ੍ਰਿਫਤਾਰ ਹੋਇਆ ਸੀ, ਉਸ ਦਾ ਥੋੜ੍ਹਾ ਜਿਹਾ ਜ਼ਿਕਰ ਆਉਂਦਾ ਹੈ। ਤੁਸੀਂ ਦੇਖ ਸਕਦੇ ਹੋ ਕਲਿੱਪ, ਜਿਸ ਤੋਂ ਬਾਅਦ ਆਪਾਂ ਆਪਣੀ ਗੱਲ ਨੂੰ ਅੱਗੇ ਤੋਰਾਂਗੇ।
ਨਰਾਇਣ ਸਿੰਘ ਚੌੜਾ ਜਿਹੜੇ ਸੀ, ਉਹ ਜਦੋਂ ਇਹਨੂੰ ਜੇਲ੍ਹ ਤੋੜ ਕੇ ਛੁਡਾਇਆ ਗਿਆ ਤਾਂ ਨਰਾਇਣ ਸਿੰਘ ਚੌੜਾ ਦਾ ਉਹਦੇ ਵਿੱਚ ਮੁੱਖ ਰੋਲ ਸੀਗਾ, ਜਿਨ੍ਹਾਂ ਨੇ ਕਿ ਬਿਜਲੀ ਦੀਆਂ ਤਾਰਾਂ ਦੇ ਉਹ ਸਿੱਟੇ ਜਿਹੜੇ ਉਹਨਾਂ ਕੋਲ ਸੰਗਲ ਸੀਗੇ, ਉਹਦੇ ਨਾਲ ਲਾਈਟ ਚਲੇ ਜਾਣ ਨਾਲ ਉਹ ਲਾਈਟ ਜਦੋਂ ਗਈ ਤਾਂ ਇਹਨਾਂ ਨੇ ਫਿਰ ਉਹਨੂੰ ਕੱਢਿਆ ਬਾਹਰ। ਉਸ ਤੋਂ ਬਾਅਦ ਕੀ ਹੁੰਦਾ, ਇੱਕ ਅਰੁਣ ਜੀ ਵਾਲੀਆ ਨਾਂ ਦਾ ਬੰਦਾ ਐਡਵੋਕੇਟ ਸੀ ਸਤਾਰਾਂ ਸੈਕਟਰ ਕੋਰਟ ਦੇ ਵਿੱਚ। ਉਹ ਅਰੁਣ ਜੀ ਵਾਲੀਆ ਉੱਪਰ ਥੱਲੇ ਜਾ ਕੇ ਸਾਰੀਆਂ ਇਹਨਾਂ ਦੀਆਂ ਮੁਲਾਕਾਤਾਂ ਬੁੜੈਲ ਜੇਲ੍ਹ 'ਚ ਕਰਦਾ ਸੀ ਤੇ ਜੋ ਪੱਗਾਂ, ਥਾਨ, ਕੱਪੜੇ ਲੀੜੇ ਉਹ ਸਾਰੇ ਅਰੁਣ ਜੀ ਵਾਲੀਆ ਨੇ ਪਹੁੰਚਾਏ ਸੀ। ਜੇਲ੍ਹ ਟੁੱਟਣ ਤੋਂ ਪਹਿਲਾਂ ਕੁਝ ਥਾਨ ਗਏ ਸੀਗੇ ਲੱਠੇ ਦੇ ਚਿੱਟੇ ਦੇ, ਜਿਹਦੇ ਵਿੱਚੋਂ ਮਿੱਟੀ ਦੀਆਂ ਢਿੱਗਾਂ ਬੰਨ੍ਹ ਕੇ ਕੋਈ ਇੱਕ ਸੌ ਚਾਲੀ ਬਿਆਲੀ ਦੇ ਕਰੀਬ ਉਹ ਢਿੱਗਾਂ ਜਿਹੜੀਆਂ ਉਹ ਜੇ ਲੱਠਾ ਤਿੰਨ ਚਾਰ ਮੀਟਰ ਪਾੜਦੇ ਸੀ, ਉਹਦੇ ਢਿੱਗ ਬੰਨ੍ਹਦੇ ਸੀ ਤੇ ਉਹ ਉੱਤੇ ਰੱਖ ਦਿੰਦੇ ਸੀ। ਉਹ ਉਸ ਵੇਲੇ ਚੌਂਤੀ ਥਾਣੇ ਦੇ ਵਿੱਚ ਮਾਲ ਮੁਕੱਦਮਾ ਬਣ ਕੇ ਕਬਜ਼ੇ 'ਚ ਲੈ ਲਈ ਸੀ ਮਿੱਟੀ ਵੀ। ਪੱਚੀ ਥਾਨ ਪੱਗਾਂ ਦੇ ਜਿਹੜੇ ਸੀਗੇ ਉਹ ਇੱਕ ਸਿਮ ਕਾਰਡ, ਇੱਕ ਮੋਬਾਈਲ ਫੋਨ ਉਹ ਵਾਲੀਆ ਅਰੁਣ ਜੀ ਬੁੜੈਲ ਜੇਲ੍ਹ ਲੈ ਗਿਆ। ਅਰੁਣ ਜੀ ਵਾਲੀਏ ਨੂੰ ਇੱਕ ਸਟੇਜ ਤੇ ਜਾ ਕੇ ਚੰਡੀਗੜ੍ਹ ਪੁਲਿਸ ਲੱਭਣ ਲੱਗ ਗਈ ਸੀ। ਜਦੋਂ ਲੱਭਣ ਲੱਗ ਗਈ ਤਾਂ ਅਰੁਣ ਜੀ ਵਾਲੀਆ ਅੱਗੇ ਪਿੱਛੇ ਹੋਣਾ ਸ਼ੁਰੂ ਹੋ ਗਿਆ। ਜੇ ਟੁੱਟੀ ਹੈ, ਉਸ ਦਿਨ ਨੈਕਸਟ ਡੇ ਸਵੇਰੇ ਮੈਂ ਸੀ ਆਈ ਏ ਸਰਹੰਦ ਸੀਗਾ ਇੰਚਾਰਜ, ਅਸੀਂ ਉੱਥੋਂ ਨਿਕਲੇ ਤੇ ਨਿਕਲ ਕੇ ਅਸੀਂ ਮੋਹਾਲੀ ਜਿਹੜਾ ਧਾਮੀ ਆ, ਧਾਮੀ ਦੇ ਘਰ ਪਹੁੰਚੇ। ਜਦੋਂ ਧਾਮੀ ਦੇ ਘਰ ਪਹੁੰਚੇ ਤਾਂ ਉੱਥੇ ਇੱਕ ਅੱਗੇ ਕਾਲੇ ਸ਼ੀਸ਼ੇ ਵਾਲੀ ਗੱਡੀ ਖੜੀ ਸੀ, ਜਿਹਦੇ ਵਿੱਚ ਚੰਡੀਗੜ੍ਹ ਦਾ ਇੱਕ ਇੰਸਪੈਕਟਰ ਜੋ ਕਿ ਚੰਗੀ ਜਗ੍ਹਾ ਤੇ ਚੰਡੀਗੜ੍ਹ ਲੱਗਿਆ ਹੋਇਆ ਸੀ, ਉਹ ਅਰੁਣ ਜੀ ਵਾਲੀਆ ਦੇ ਨਾਲ ਗੱਡੀ 'ਚ ਉੱਥੇ ਬੈਠਾ ਸੀ।
ਮੈਨੂੰ ਜਦੋਂ ਉਹਨਾਂ ਨੇ ਦੇਖ ਲਿਆ ਤਾਂ ਮੇਰੇ ਨਾਲ ਉਹਨਾਂ ਦੀ ਮੁਲਾਕਾਤ ਹੋਈ। ਮੈਨੂੰ ਉਹਨਾਂ ਨੇ ਕਿਹਾ, ਇੰਸਪੈਕਟਰ ਸਾਹਿਬ, ਵੀ ਵਾਰਦਾਤ ਹੋਈ ਹੈ ਬੁੜੈਲ, ਇਹ ਚੰਡੀਗੜ੍ਹ ਦੇ ਗਲ ਪੈਂਦੀ ਹੈ, ਤੁਹਾਡਾ ਤਾਂ ਇਹਦੇ ਨਾਲ ਕੋਈ ਉੱਥੇ ਸੰਬੰਧ ਹੈ ਨਹੀਂ, ਵੀ ਅਸੀਂ ਕੰਮ ਕਰ ਰਹੇ ਹਾਂ, ਸਾਨੂੰ ਤੁਸੀਂ ਇਹ 'ਤੇ ਕੰਮ ਕਰਨ ਦਿਓ। ਮੈਂ ਕਿਹਾ ਠੀਕ ਹੈ ਜੀ। ਉਹਨੇ ਇੰਡੀਕੇਸ਼ਨ ਮੈਨੂੰ ਇਸ਼ਾਰੇ ਨਾਲ ਦੱਸਤਾ ਵੀ ਜਿਹੜਾ ਅਰੁਣ ਜੀ ਵਾਲੀਆ ਇਹ ਸਾਨੂੰ ਕੋਈ ਕੰਮ ਦੇ ਰਿਹਾ ਤੇ ਅਸੀਂ ਕੰਮ ਲੈਣਾ ਚਾਹੁੰਦੇ ਹਾਂ ਇਹਦੇ ਤੋਂ। ਉਹ ਥੋੜ੍ਹੀ ਦੇਰ ਬਾਅਦ ਇਹਨਾਂ ਨੇ ਨਰਾਇਣ ਸਿੰਘ ਚੌੜਾ, ਜੋ ਕਿ ਧਾਮੀ ਦੇ ਘਰ ਸੀਗਾ, ਅਰੁਣ ਜੀ ਵਾਲੀਆ ਨੇ ਉਹਨੂੰ ਬੁਲਾ ਕੇ ਉਹ ਫੜਾਤਾ। ਚੰਡੀਗੜ੍ਹ ਪੁਲਿਸ ਨੇ ਉਹਦੀ ਅਰੈਸਟ ਪਾ ਲਈ। ਮੈਂ ਫਿਰ ਉਹਨੂੰ ਪ੍ਰੋਡਕਸ਼ਨ ਵਾਰੰਟ ਤੇ ਸਰਹੰਦ ਲੈ ਕੇ ਆਇਆ।
ਸੋ ਤੁਸੀਂ ਸੁਣਿਆ ਫਰਵਰੀ ਦੋ ਹਜ਼ਾਰ ਚਾਰ ਬੁੜੈਲ ਜੇਲ੍ਹ ਬ੍ਰੇਕ ਤੋਂ ਬਾਅਦ ਦਾ ਉਹ ਘਟਨਾਕ੍ਰਮ, ਨਾਰਾਇਣ ਚੌਰਾ ਦੀ ਹੋਈ ਗ੍ਰਿਫਤਾਰੀ। ਕਈ ਸਾਲ ਜੇਲ੍ਹ ਵਿੱਚ ਇਸ ਕੇਸ ਦੇ ਵਿੱਚ ਚੌਰਾ ਰਹਿਣ ਤੋਂ ਬਾਅਦ ਬਾਹਰ ਆਂਦਾ ਹੈ। ਦੋ ਹਜ਼ਾਰ ਦਸ ਦੇ ਵਿੱਚ ਉਹੀ ਅੰਮ੍ਰਿਤਸਰ ਦੀ ਆਰਡੀਐਕਸ ਧਮਾਕਾ ਕਰਾਉਣ ਦੀ ਵਾਰਦਾਤ ਨੂੰ ਮਾਸਟਰਮਾਈਂਡ ਕਰਦਾ ਹੈ, ਪਲਾਨ ਕਰਦਾ ਹੈ, ਉਸ ਦੀ ਫੇਰ ਗ੍ਰਿਫਤਾਰੀ ਹੁੰਦੀ ਹੈ। ਦੋ ਹਜ਼ਾਰ ਤੇਰਾਂ ਤੋਂ ਦੋ ਹਜ਼ਾਰ ਅਠਾਰਾਂ ਤੱਕ ਦੱਸਿਆ ਜਾਂਦਾ ਹੈ ਉਹ ਜੇਲ੍ਹ ਵਿੱਚ ਸੀ। ਜੇਲ੍ਹ ਵਿੱਚੋਂ ਬਾਹਰ ਆਉਣ ਉਪਰੰਤ ਉਸ ਦੀਆਂ ਕੋਈ ਅਜਿਹੀਆਂ ਗਤੀਵਿਧੀਆਂ ਨੋਟਿਸ ਨਹੀਂ ਕੀਤੀਆਂ ਗਈਆਂ। ਪੁਲਿਸ ਦੇ ਖੁਫੀਆ ਸੂਤਰ ਹੈਰਾਨ ਵੀ ਨੇ ਤੇ ਇਸ ਗੱਲ ਨੂੰ ਮੰਨਦੇ ਵੀ ਨੇ ਕਿ ਉਹਨਾਂ ਤੋਂ ਇਹ ਗਲਤੀ ਹੋਈ ਕਿ ਉਹ ਇਸ ਚੀਜ਼ ਦਾ ਅੰਦਾਜ਼ਾ ਨਹੀਂ ਲਾ ਪਾਏ ਕਿ ਨਾਰਾਇਣ ਸਿੰਘ ਚੌਰਾ, ਜੋ ਕਿ ਹਮੇਸ਼ਾ ਤੋਂ ਹੀ ਪਰਦੇ ਦੇ ਪਿੱਛੇ ਰਹਿ ਕੇ ਵਾਰਦਾਤਾਂ ਕਰਾਉਣ ਵਾਲਾ ਸਾਜ਼ਿਸ਼ਕਾਰਾ ਮਾਸਟਰਮਾਈਂਡ ਰਿਹਾ, ਪਰਦੇ ਦੇ ਅੱਗੇ ਆ ਕੇ, ਸਾਹਮਣੇ ਆ ਕੇ ਇਸਨੇ ਕੋਈ ਵਾਰਦਾਤਾਂ ਕਰਾਈਆਂ ਹੋਣ, ਇਸ ਦੀਆਂ ਜ਼ਿਆਦਾ ਉਦਾਹਰਣਾਂ, ਮਿਸਾਲਾਂ ਉਪਲਬਧ ਨਹੀਂ ਨੇ। ਲੇਕਿਨ ਚੌਰਾ ਨੇ ਇਸ ਵਾਰ ਉਹ ਕੀਤਾ ਜੋ ਕਿ ਸ਼ਾਇਦ ਉਸਨੇ ਆਪਣੀ ਪੂਰੀ ਜ਼ਿੰਦਗੀ ਵਿੱਚ ਨਹੀਂ ਕੀਤਾ। ਸੁਖਬੀਰ ਬਾਦਲ ਦੇ ਸਾਹਮਣੇ ਆ ਕੇ ਖੁਦ ਆਪਣੇ ਹੱਥੀਂ ਉਸ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ। ਸੋ ਨਾਰਾਇਣ ਚੌਰਾ ਨੇ ਇਸ ਵਾਰਦਾਤ, ਇਸ ਘਟਨਾ ਨੂੰ ਕਿਉਂ ਅੰਜਾਮ ਦਿੱਤਾ ਹੈ, ਇਸ ਮਾਮਲੇ ਦੀ ਗਹਿਰਾਈ ਦੇ ਵਿੱਚ ਜਾਂਚ ਹੋਣੀ ਚਾਹੀਦੀ ਹੈ ਕਿ ਉਹ ਸਾਰੀ ਕਾਰਵਾਈ ਜੋ ਕਿ ਸ਼੍ਰੀ ਅਕਾਲ ਤਖਤ ਦੇ ਸਾਹਮਣੇ ਦੋ ਦਿਨ ਪਹਿਲਾਂ ਰਹੀ, ਜਿਸ ਵਿੱਚ ਕਈ ਵੱਡੇ ਖੁਲਾਸੇ ਹੋਏ, ਤਕਰੀਬਨ ਡੇਢ ਦਹਾਕੇ ਤੱਕ ਆਪਣੀ ਭੂਮਿਕਾ ਤੋਂ ਮੁਨਕਰ ਹੁੰਦੀ ਆ ਰਹੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ, ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜ਼ਿੰਮੇਵਾਰੀ ਕਬੂਲੀ, ਆਪਣੀ ਗਲਤੀਆਂ ਮੰਨੀਆਂ। ਕੀ ਇਸ ਘਟਨਾਕ੍ਰਮ ਤੋਂ ਭਾਵੁਕ ਹੋ ਕੇ ਨਾਰਾਇਣ ਚੌਰਾ ਨੇ ਕਾਨੂੰਨ ਨੂੰ, ਪਿਸਤੌਲ ਨੂੰ ਆਪਣੇ ਹੱਥ ਵਿੱਚ ਲਿਆ, ਜੋ ਕਿ ਸ਼ਾਇਦ ਉਸਨੇ ਆਪਣੀ ਜ਼ਿੰਦਗੀ ਵਿੱਚ ਇਸ ਪੱਧਰ ਉੱਤੇ ਡਾਇਰੈਕਟਲੀ ਖੁਦ ਸਾਹਮਣੇ ਆ ਕੇ ਨਹੀਂ ਕੀਤਾ, ਜਾਂ ਫਿਰ ਇਸ ਦੇ ਪਿੱਛੇ ਕੋਈ ਅਜਿਹੀ ਸਾਜ਼ਿਸ਼ ਹੈ, ਪੰਜਾਬ ਦਾ, ਦੇਸ਼ ਦਾ ਮਾਹੌਲ ਖਰਾਬ ਕਰਨ ਦੀ ਸਾਜ਼ਿਸ਼, ਜਿਸ ਦੀ ਸੰਭਾਵਨਾ ਹੋ ਸਕਦੀ ਹੈ, ਰੂਲ ਆਊਟ ਨਹੀਂ ਕੀਤੀ ਜਾ ਸਕਦੀ? ਉਸ ਸਾਰੀਆਂ ਗੱਲਾਂ ਬਾਤਾਂ ਇਹ ਜਾਂਚ ਪੜਤਾਲ ਦਾ ਵਿਸ਼ਾ ਹੋਏਗੀ ਹੁਣ ਜਦੋਂ ਕਿ ਪੁਲਿਸ ਇਸ ਮਾਮਲੇ ਦੀ ਇਨਵੈਸਟੀਗੇਸ਼ਨ ਕਰੇਗੀ। ਦੋਸਤੋ, ਅੱਜ ਦੀ ਇਸ ਰਿਪੋਰਟ ਨੂੰ ਮੈਂ ਇੱਥੇ ਹੀ ਰੋਕਾਂਗਾ ਕਿਉਂਕਿ ਇਸ ਵਕਤ ਇਸ ਮਾਮਲੇ ਦੇ ਵਿੱਚ ਪੁਲਿਸ ਪੁੱਛਗਿੱਛ ਕਰ ਰਹੀ ਹੋਏਗੀ। ਆਉਣ ਵਾਲੇ ਕੁਝ ਘੰਟਿਆਂ ਦੇ ਵਿੱਚ ਆਪਾਂ ਐਕਸਪੈਕਟ ਕਰ ਸਕਦੇ ਹਾਂ ਕਿ ਅੰਮ੍ਰਿਤਸਰ ਦੇ ਕਮਿਸ਼ਨਰ ਗੁਰਪ੍ਰੀਤ ਭੁੱਲਰ ਜਾਂ ਫਿਰ ਪੰਜਾਬ ਦੇ ਡੀਜੀਪੀ ਇਸ ਬਾਰੇ ਕੋਈ ਬਿਆਨ ਜਾਰੀ ਕਰਨ, ਸਪਸ਼ਟੀਕਰਨ ਜਾਰੀ ਕਰਨ, ਜਿਸ ਤੋਂ ਬਾਅਦ ਹੀ ਗੱਲਾਂ ਕਲੀਅਰ ਹੋਣਗੀਆਂ। ਲੇਕਿਨ ਅੱਜ ਦੀ ਇਸ ਰਿਪੋਰਟ ਦੇ ਵਿੱਚ ਮੈਂ ਨਾਰਾਇਣ ਸਿੰਘ ਚੌਰਾ ਦੇ ਪਿਛੋਕੜ ਬਾਰੇ ਗੱਲ ਕਰਨਾ ਚਾਹੁੰਦਾ ਸੀ। ਸੋ ਅੱਜ ਆਪਾਂ ਇੱਥੇ ਹੀ ਰੋਕਦੇ ਰਿਪੋਰਟ ਨੂੰ। ਭਵਿੱਖ ਦੇ ਵਿੱਚ ਫਾਲੋ ਅਪ ਦੀ ਗੁੰਜਾਇਸ਼ ਰਹੀ ਤਾਂ ਇੱਕ ਹੋਰ ਰਿਪੋਰਟ ਲੈ ਕੇ ਫੇਰ ਜ਼ਰੂਰ ਤੁਹਾਡੇ ਮੁਖਾਤਬ।